ਇਹ ਸਾਹਮਣੇ ਵੇਖੋ ਰਾਜੂ ਭਾਈ, ਚਲੋ ਚਲੋ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਪੀਤਾ ਸਿੰਘ ਹੈ ਜੀ, ਜੌਂਦਪੁਰ ਜੀ।
ਕਿਹੜਾ ਪਿੰਡ ਹੈ? ਅੱਜ ਮੀਆਂਵਿੰਡ ਸਟੇਡੀਅਮ ਦੇ ਵਿੱਚ ਜਿਹੜੇ ਲੱਡੂ ਵੰਡੇ ਜਾ ਰਹੇ, ਬਰਫੀ ਵੰਡੀ ਜਾ ਰਹੀ, ਕੀ ਹੈ ਸਾਰਾ ਮਾਮਲਾ?
ਇਹ ਭਾਜੀ ਆਪਣੇ ਸਾਡਾ ਅਹ, ਸ਼- ਭਤੀਜਾ ਮੇਰਾ ਸੁਖਜੀਤ ਸਿੰਘ, ਓਲੰਪਿਕ ਦੇ ਵਿੱਚ ਮਤਲਬ ਸਿਲੈਕਸ਼ਨ ਹੋਈ ਆ ਬੱਚੇ ਦੀ, ਤੇ ਉਸ ਉਹਦੀ ਖੁਸ਼ੀ ਦੇ ਵਿੱਚ ਇੱਥੇ ਲੱਡੂ ਸਾਡੇ ਭੈਣ ਭਰਾ ਸਾਰੇ ਮਤਲਬ ਇਕੱਠੇ ਹੋਏ ਨੇ, ਬੜੀ ਜ਼ਿਆਦਾ ਖੁਸ਼ੀ ਮਨਾ ਰਹੇ ਆ ਜੀ।
ਪਿੰਡ ਵਾਸੀਆਂ ਵੱਲੋਂ, ਸੱਜਣਾ ਮਿੱਤਰਾਂ ਵੱਲੋਂ ਪੂਰਾ ਸਹਿਯੋਗ ਹੈ ਜੀ?
ਪੂਰਾ ਸਹਿਯੋਗ ਹੈ ਜੀ, ਬੜੀ ਖੁਸ਼ੀ ਹੈ ਜੀ ਇਹਨਾਂ ਨੇ ਮਨਾਈ ਆ। ਸਾਡੇ ਪਿੰਡ ਵਾਲਿਆਂ ਨੇ, ਮੀਆਂਵਿੰਡ, ਜਵੰਦਪੁਰ, ਵਿਦੇਸ਼ਾ, ਸਾਰਿਆਂ ਨੇ ਭੈਣ ਭਰਾਵਾਂ ਨੇ ਮਤਲਬ ਫੋਨ ਕਰਕੇ ਕਿਹਾ ਜੀ ਅੱਜ ਸ਼ਾਮਾਂ ਨੂੰ ਲੱਡੂ ਵੰਡਣੇ ਗਰਾਊਂਡ ਦੇ ਵਿੱਚ, ਸਾਰੇ ਭੈਣ ਭਰਾ ਆਓ।
ਉਹਨਾਂ ਨੌਜਵਾਨਾਂ ਨੂੰ ਕੀ ਅਪੀਲ ਕਰਦੇ ਹੋ?
ਨੌਜਵਾਨਾਂ ਨੂੰ ਇਹੋ ਅਪੀਲ ਕਰਦੇ ਜੀ, ਗਰਾਊਂਡ ਦੇ ਨਾਲ ਜੁੜੋ ਤੇ ਮਾਪਿਆਂ ਦਾ ਨਾਂ ਰੋਸ਼ਨ ਕਰੋ ਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ, ਪਿੰਡ ਜਵੰਦਪੁਰ ਤੋਂ।
ਕੀ ਕਹਿਣਾ ਚਾਹੋਗੇ ਆ ਜਿਹੜਾ ਖੁਸ਼ੀ ਦੇ ਨਾਲ ਲੱਡੂ ਵੰਡੇ ਜਾ ਰਹੇ?
ਵੇਖੋ ਜੀ, ਅ, ਸਾਡੇ ਛੋਟੇ ਜਿਹੇ ਪਿੰਡ ਤੋਂ ਸੁਖਜੀਤ ਜੋ ਇੰਡੀਆ ਟੀਮ ਦੇ ਵਿੱਚ ਉਹਦੀ ਵਰਲਡ ਕੱਪ ਲਈ ਸਿਲੈਕਸ਼ਨ ਹੋਈ ਆ, ਉਹਦੀ ਖੁਸ਼ੀ ਦੇ ਵਿੱਚ ਅੱਜ ਜੋ ਗਰਾਊਂਡ ਦੇ ਵਿੱਚ ਅ, ਵਿਦੇਸ਼ਾਂ ਤੋਂ, ਮੀਆਂਵਿੰਡ ਤੋਂ, ਵੱਖ-ਵੱਖ ਪਿੰਡਾਂ ਤੋਂ ਇੱਥੇ ਬੱਚੇ ਖੇਡਣ ਆਉਂਦੇ ਆ ਤੇ ਉਸ ਖੁਸ਼ੀ ਦੇ ਸੰਬੰਧ ਵਿੱਚ ਅੱਜ ਲੱਡੂ ਵੰਡੇ ਜਾ ਰਹੇ ਆ।
ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਵੇਖੋ ਜੀ, ਸਾਡੇ ਛੋਟੇ ਪਿੰਡ ਤੋਂ ਇੱਕ ਬੱਚਾ ਉੱਠ ਕੇ ਵੱਡੇ ਲੈਵਲ ਤੇ ਪਹੁੰਚਣਾ ਬਹੁਤ ਮਾਣ ਵਾਲੀ ਗੱਲ ਆ ਇਲਾਕੇ ਵਾਸਤੇ, ਦੇਸ਼ ਵਾਸਤੇ। ਓਲੰਪਿਕ ਖੇਡ ਕੇ ਗੋਲਡ ਮੈਡਲ ਜਿੱਤ ਕੇ ਆਊਗਾ, ਸਾਨੂੰ ਉਹਦੇ ਨਾਲੋਂ ਵੀ ਵੱਧ ਖੁਸ਼ੀ ਹੋਊਗੀ। ਤੇ ਇੱਥੇ ਗਰਾਊਂਡ ਦੇ ਵਿੱਚ ਜਿਹੜੇ ਬੱਚੇ ਅੱਜ ਖੇਡ ਰਹੇ ਆ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਉਹਦੇ ਵੱਲ ਵੇਖ ਕੇ ਇੱਥੇ ਹੋਰ ਸੁਖਜੀਤ ਜਿਹੜੇ ਆ ਜਨਮ ਲੈਣ ਤੇ ਉਸ ਲੈਵਲ ਤੇ ਪਹੁੰਚਣ ਤੇ ਇਲਾਕੇ ਦਾ ਤੇ ਮਾਪਿਆਂ ਦਾ ਨਾਂ ਰੋਸ਼ਨ ਕਰਨ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰੌਕੀ ਕੰਗ ਹੈ ਜੀ, ਹਰਸਿਮਰਤਪਾਲ ਸਿੰਘ ਕੰਗ, ਪਿੰਡ ਫਤਿਹਪੁਰ ਵਿਦੇਸ਼ੀ।
ਅੱਜ ਤੁਹਾਡੇ ਵੱਲੋਂ ਮੀਆਂਵਿੰਡ ਸਟੇਡੀਅਮ ਦੇ ਵਿੱਚ ਲੱਡੂ ਵੰਡੇ ਜਾ ਰਹੇ ਆ, ਕੀ
ਇਹ ਜੀ ਸਾਡੇ ਜਵੰਦਪੁਰ ਪਿੰਡ ਤੋਂ ਸਾਡਾ ਬੱਚਾ ਸੁਖਜੀਤ ਸਿੰਘ ਜਿਹੜਾ ਉਹ ਹਾਕੀ ਦੀ ਓਲੰਪਿਕ ਦੀ ਜਿਹੜੀ ਇੰਡੀਆ ਦੀ ਟੀਮ ਸਿਲੈਕਸ਼ਨ ਹੋਈ ਆ, ਉਹਦੇ ਵਿੱਚ ਫਾਰਵਰਡਾਂ ਦੇ ਵਿੱਚ ਸਿਲੈਕਟ ਹੋਇਆ ਵਾ। ਪਲੇਇੰਗ ਇਲੈਵਨ ਦੇ ਵਿੱਚ ਪਹਿਲੇ ਗਿਆਰਾਂ ਦੇ ਵਿੱਚ ਉਹਨੇ ਖੇਡਣਾ ਵਾ। ਉਹਦੀ ਖੁਸ਼ੀ ਦੇ ਵਿੱਚ ਅਸੀਂ ਉਹਦੇ ਚਾਚਾ ਜੀ ਜਿਹੜੇ ਆ ਉਹ ਬਰਫੀ ਲੱਡੂ ਲੈ ਕੇ ਆਏ ਆ ਇੱਥੇ, ਹੋਰ ਵੀ ਇਲਾਕੇ ਦੇ ਸਾਰੇ ਮੋਹਤਬਰ ਸੱਜਣ ਆਏ ਆ, ਸਾਰੇ ਇਕੱਠੇ ਹੋ ਕੇ ਅਸੀਂ ਉਹਦੀ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਆ।
ਕਿੰਨੀ ਖੁਸ਼ੀ ਮਹਿਸੂਸ ਹੋ ਰਹੀ?
ਬਹੁਤ ਖੁਸ਼ੀ ਆ ਜੀ, ਅਸੀਂ ਸਾਡੇ ਇਲਾਕੇ ਦਾ ਨਾਂ ਰੋਸ਼ਨ ਹੋਣ ਡਿਆ ਜੀ, ਸਾਡੇ ਪਿੰਡਾਂ ਦਾ, ਖਾਸ ਕਰਕੇ ਜਵੰਦਪੁਰ, ਮੀਆਂਵਿੰਡ, ਵਿਦੇਸ਼ੇ, ਸਰਾਂ, ਜੋ ਵੀ ਲਾਗੇ ਲਾਗੇ ਪਿੰਡ ਆ, ਉਹ ਸਾਰੇ ਇਸੇ ਗਰਾਊਂਡ ਦੇ ਨਾਲ ਹੀ ਜੁੜੇ ਆ, ਮੀਆਂਵਿੰਡ ਗਰਾਊਂਡ ਦੇ ਨਾਲ ਹੀ, ਹੋਰ ਕੋਈ ਗਰਾਊਂਡ ਨਹੀਂ ਹੈਗੀ ਸਾਡੇ ਏਰੀਏ 'ਚ। ਇੱਥੋਂ ਹੀ ਬੱਚੇ ਨਿਕਲਦੇ ਆ। ਪਹਿਲਾਂ ਹੀਰੋ ਆ, ਉਹ ਹਾਕੀ ਦੇ ਵਿੱਚ international ਖੇਡਿਆ ਸਾਡਾ ਫਤਿਹਪੁਰ ਵਿਦੇਸ਼ਾਂ ਤੋਂ, ਹੁਣ ਸੁਖਜੀਤ ਆ, ਗਾਂਹ ਹੁਣ ਬੱਚੇ ਹੋਰ ਪਨੀਰੀ ਆ ਅੱਗੇ, ਇਹਨਾਂ ਦੇ ਵਿੱਚੋਂ ਨਿਕਲਣਗੇ। ਆਸ ਕਰਦੇ ਆ ਕਿ ਇਹਨਾਂ ਦੇ ਵਿੱਚੋਂ ਬੱਚੇ ਜਿਹੜੇ ਆ ਉਹ ਓਲੰਪਿਕ ਤੱਕ ਜਾਣ ਤੇ ਇਲਾਕੇ ਦਾ ਨਾਂ ਰੋਸ਼ਨ ਕਰਨ।
ਹੋਰਨਾਂ ਨੌਜਵਾਨਾਂ ਤੇ ਉਹਨਾਂ ਦੇ ਮਾਪਿਆਂ ਨੂੰ ਕੀ ਅਪੀਲ ਕਰਦੇ ਹੋ?
ਮਾਪਿਆਂ ਨੂੰ ਇਹ ਅਪੀਲ ਆ ਜੀ ਵੀ ਆਪਣੇ ਬੱਚਿਆਂ ਦਾ ਫੋਨਾਂ ਤੋਂ ਖਹਿੜਾ ਛਡਾ ਕੇ ਤੇ ਘੱਟੋ ਘੱਟ ਗਰਾਊਂਡ ਦੇ ਵਿੱਚ ਲਿਆਓ। ਇਹ ਨਹੀਂ ਵੀ ਆਪਾਂ ਓਲੰਪਿਕ ਹੀ ਖਿਡਾਉਣੀ ਬੱਚਿਆਂ ਨੂੰ, ਬੱਚੇ ਉੱਦਾਂ ਹੀ ਸਰੀਰਕ ਤੌਰ ਤੇ ਹੀ ਉਹ ਤਗੜੇ ਹੋ ਜਾਂਦੇ ਆ ਜਿਹੜੇ ਗਰਾਊਂਡ ਦੇ ਵਿੱਚ ਆਉਂਦੇ, ਘੰਟਾ ਖੰਡ ਖੇਡਦੇ ਸ਼ਾਮ ਨੂੰ, ਉਹ ਥੱਕ ਕੇ ਸੌਂ ਜਾਂਦੇ ਆ। ਮੋਬਾਇਲਾਂ ਨੇ ਤੇ ਬੇੜਾ ਗਰਕ ਕਰ ਦਿੱਤਾ ਸਾਡੀ ਨੌਜਵਾਨ ਪੀੜ੍ਹੀ ਦਾ। ਪਹਿਲਾਂ ਨਸ਼ਿਆਂ ਨੇ ਬਹੁਤ ਕੀਤਾ, ਨਾਲ ਹੁਣ ਮੋਬਾਇਲ ਰਲ ਗਏ ਆ। ਤੇ ਮਾਪਿਆਂ ਨੂੰ ਇਹੋ ਅਪੀਲ ਆ ਵੀ ਇੱਕ ਘੰਟਾ ਸ਼ਾਮ ਨੂੰ ਕੱਢ ਕੇ ਘੱਟੋ ਘੱਟ ਨਾਲ ਆਪ ਆ ਜਾਓ, ਸੈਰ ਕਰੋ, ਗਰਾਊਂਡ ਦੇ ਵਿੱਚ ਬੱਚਿਆਂ ਨੂੰ ਲੈ ਕੇ ਆਓ ਤੇ ਬੱਚਿਆਂ ਦੀ ਜਿਹੜੀ ਆ ਮਾਨਸਿਕ ਤੇ ਸਰੀਰਕ ਸਿਹਤ ਜਿਹੜੀ ਆ ਉਹ ਵਧੀਆ ਹੋਊਗੀ।
ਕੋਈ ਸਰਕਾਰ ਪਾਸੋਂ ਜਾਂ ਐਨ ਆਰ I ਵੀਰ ਪਾਸੋਂ ਕੋਈ ਮਦਦ?
ਸਰਕਾਰ ਪਾਸੋਂ ਤੇ ਕੋਈ ਨਹੀਂ ਅਜੇ ਤੱਕ ਜੀ, ਇੱਦਾਂ ਲਾਰੇ ਲੱਗ ਜਾਂਦੇ ਆ ਵੀ ਤੁਹਾਨੂੰ ਮਿਲ ਜੂਗਾ, ਪਰ ਅਜੇ ਕੋਈ ਸਾਨੂੰ ਮਿਲਿਆ ਨੀਗਾ। ਜਦੋਂ ਆਪਣਾ ਐਨ ਆਰ I ਵੀਰ ਆ, ਹੋਰ ਇਲਾਕੇ ਦੇ ਜਿਹੜੇ ਮੋਹਤਬਰ ਸੱਜਣ ਆ, ਜਦੋਂ ਕਿਸੇ ਚੀਜ਼ ਦੀ ਲੋੜ ਹੁੰਦੀ ਉਹਨਾਂ ਨੂੰ ਸੁਨੇਹਾ ਲਾ ਦਈਦਾ ਵੀ ਆਹ ਚੀਜ਼ ਚਾਹੀਦੀ ਆ, ਤੇ ਉਹ ਵੱਧ ਚੜ੍ਹ ਕੇ ਸਾਡਾ ਯੋਗਦਾਨ ਕਰਦੇ ਆ। ਪੈਸੇ ਪੱਖੋਂ ਕੋਈ ਚੀਜ਼ ਚਾਹੀਦੀ ਹੋਵੇ ਸਾਨੂੰ ਹਾਜ਼ਰ ਹੋ ਜਾਂਦੀ ਆ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਜੀ ਜਸਬੀਰ ਸਿੰਘ ਹੈ ਜੀ, ਰਿਟਾਇਰ ਫੌਜੀ ਹਾਂ ਜੀ ਮੈਂ। ਤੇ ਪਹਿਲਾਂ ਤਾਂ ਫਤਿਹ ਬੁਲਾਈਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਸਾਡੀ ਇਸ ਖੁਸ਼ੀ ਦੇ ਵਿੱਚ ਸ਼ਰੀਕ ਹੋਏ ਹੋ। ਅੱਜ ਸਾਡਾ ਜਿਹੜਾ ਅਜੀਤ ਸਿੰਘ ਆ, ਇਸੇ ਪਿੰਡ ਦਾ ਮੇਰਾ ਵੀਰ ਸਾਡੇ ਨਾਲ ਪੜ੍ਹਦਾ ਰਿਹਾ, ਉਹਨਾਂ ਦਾ ਬੇਟਾ ਸੁਖਜੀਤ ਇੰਡੀਆ ਟੀਮ ਵਾਸਤੇ ਉਹਦੀ ਸਿਲੈਕਸ਼ਨ ਹੋਈ ਆ। ਬਹੁਤ ਸੋਹਣਾ ਪਲੇਅਰ ਵਾ, ਪਹਿਲਾਂ ਵੀ ਖੇਡਿਆ ਵਾ, ਤੇ ਉਹਦੀ ਖੁਸ਼ੀ ਦੇ ਵਿੱਚ ਅੱਜ ਜਿਹੜੇ ਇੱਥੇ ਲੱਡੂ ਵੰਡੇ ਗਏ ਤੇ ਨਾਲ ਬੱਚਿਆਂ ਨੂੰ ਜਿਹੜਾ ਵਾ ਉਹ ਥੋੜ੍ਹਾ ਜਿਹਾ ਜਾਣਕਾਰੀ ਦਿੱਤੀ ਗਈ, ਬੱਚੇ ਵੀ ਗਾਂਹ ਚਾਹੁਣ ਕਿ ਅਸੀਂ ਵੀ ਸੁਖਜੀਤ ਬਣੀਏ, ਕਿਉਂਕਿ ਇੱਦਾਂ ਹੀ ਪਨੀਰੀ ਜਿਹੜੀ ਆ ਵੇਖ ਕੇ ਹੀ ਖਰਬੂਜੇ ਨੂੰ ਵੇਖ ਕੇ ਹੀ ਖਰਬੂਜਾ ਜਿੱਦਾਂ ਰੰਗ ਫੜਦਾ ਨਾ, ਮੰਨ ਲਓ ਬੱਚਾ ਜਿਹੜਾ ਵਾ ਹਰ ਬੱਚੇ ਦੇ ਮਨ 'ਚ ਹੋਊ ਕਿ ਅਸੀਂ ਵੀ ਸੁਖਜੀਤ ਬਣੀਏ ਜਦੋਂ ਕੱਲ੍ਹ ਨੂੰ ਉਹ ਟੀ ਵੀ ਦੇ ਵਿੱਚ ਖੇਡੂਗਾ। ਤੇ ਬਾਕੀ ਇਸ ਗਰਾਊਂਡ ਦੇ ਵਿੱਚ ਉਸ ਵਾਹਿਗੁਰੂ ਦੀ ਕਿਰਪਾ ਵਾ, ਬਖਸ਼ਿਸ਼ ਵਾ ਇਸ ਗਰਾਊਂਡ ਨੂੰ ਵੀ ਇੱਥੋਂ ਕੋਈ ਨਾ ਕੋਈ ਪਲੇਅਰ, ਕੋਈ ਨਾ ਕੋਈ ਪਹਿਲਵਾਨ, ਜਿਵੇਂ ਕਿ ਛਿੰਦਾ ਪਹਿਲਵਾਨ, ਸੁੱਚਾ ਪਹਿਲਵਾਨ, ਸੱਤਾ ਮੀਆਂ ਵਿੰਡ, ਛੱਲੀ ਕਬੱਡੀ ਖਿਡਾਰੀ, ਕਾਲਾ ਮੀਆਂ ਵਿੰਡ, ਇੱਥੋਂ ਕੋਈ ਨਾ ਕੋਈ ਪੈਦਾ ਹੁੰਦਾ ਰਹਿੰਦਾ ਖਿਡਾਰੀ। ਜਿਵੇਂ ਸਾਡੇ ਰੌਕੀ ਭਾਜੀ ਵੀ international ਖਿਡਾਰੀ ਆ, ਤੇ ਇਹਨਾਂ ਦੀ ਬੜੀ ਦੇਣ ਆ ਗਰਾਊਂਡ ਨੂੰ, ਬੜਾ ਬੱਚਿਆਂ ਨੂੰ ਇਹਨਾਂ ਨੇ ਜੋੜਿਆ ਗਰਾਊਂਡ ਦੇ ਨਾਲ, ਇੱਦਾਂ ਜੋੜ ਕੇ ਰੱਖਣਗੇ ਕਮ ਸੇ ਕਮ ਪਲੇਅਰ ਨਹੀਂ ਆ ਤੇ ਜਿੱਦਾਂ ਫੌਜ ਦੀ ਭਰਤੀ ਆਉਂਦੀ, ਪੁਲਿਸ ਦੀ ਭਰਤੀ ਆਉਂਦੀ, ਫਿਜ਼ੀਕਲ ਫਿੱਟ ਹੋਣਗੇ ਤੇ ਰੋਜੀ ਰੋਟੀ ਤੇ ਵੀ ਲੱਗ ਜਾਣਗੇ ਬੱਚੇ।
ਤੇ ਕਿਹੜੀ ਗੇਮ ਦੇ ਵਿੱਚ ਸਿਲੈਕਟ ਹੋਇਆ ਜੀ?
ਹਾਂਜੀ,
ਕਿਹੜੀ ਗੇਮ ਦੇ ਵਿੱਚ ਸਿਲੈਕਟ ਹੋਇਆ?
ਹਾਕੀ ਦੇ ਵਿੱਚ ਹੋਇਆ ਸਿਲੈਕਟ ਜੀ, ਓਲੰਪਿਕ ਹਾਕੀ ਦੇ ਵਿੱਚ। ਉਹਨਾਂ ਦਾ ਫਾਦਰ ਸਾਹਿਬ ਵੀ ਹਾਕੀ ਪਲੇਅਰ ਬਹੁਤ ਵਧੀਆ ਸੀ। ਉਹਨਾਂ ਦਾ ਸੁਪਨਾ ਸੀ, ਚਲੋ ਕੁਛ ਮਜਬੂਰੀਆਂ ਕਰਕੇ ਬਾਪ ਨਹੀਂ ਅੱਗੇ ਕਰ ਸਕੇ ਤੇ ਬੇਟੇ 'ਚ ਉਹਨਾਂ ਨੇ ਉਹੀ ਤਲਾਸ਼ ਲਿਆ। ਬੜੀ ਮਿਹਨਤ ਕਰਾਉਣ ਡੇ ਸਾਰਾ ਪਰਿਵਾਰ ਭੀਤਾ ਵਾ, ਇਹ ਵੀ ਬਹੁਤ ਮਿਹਨਤ ਕਰਾਉਣ ਡੇ ਆਪਣੇ ਬੱਚਿਆਂ ਨੂੰ ਹਾਕੀ ਵੱਲ। ਹਾਕੀ ਆਪਣੇ ਪੰਜਾਬ ਦੀ ਗੇਮ ਸੀ ਜਿਹੜੀ ਆਪਣੇ ਤੋਂ ਦੂਰ ਹੁੰਦੀ ਜਾਂਦੀ ਸੀ, ਚਲੋ ਹੁਣ ਉਮੀਦ ਜਾਗੀ ਆ। ਜਿੱਦਾਂ ਆਪਣੇ ਏਰੀਏ ਦੇ ਤਿੰਮੋਵਾਲ ਤੋਂ ਪਲੇਅਰ ਆ ਹਾਕੀ ਦੇ, ਵੈਰੋਵਾਲ ਤੋਂ ਆ ਹਾਕੀ ਦੇ ਕਾਫੀ ਪਲੇਅਰ ਆਉਣ ਕਰਕੇ ਫਿਰ ਦੁਬਾਰਾ ਉਮੀਦ ਜਾਗੀ ਆ ਕਿ ਪੰਜਾਬ ਦੀ ਹਾਕੀ ਫਿਰ ਸਿਖਰਾਂ 'ਤੇ ਆਊਗੀ।